ਓ ਇੱਕ ਮਿੰਟ ਖੜ੍ਹ ਜਾ।
ਬਹੁਤ ਇਮਾਨਦਾਰ ਹੈ, ਸੇਵਾ ਕਰਦਾ ਹੈ।
ਪ੍ਰਧਾਨ ਜੀ ਸਰ, ਥੋੜਾ ਨਾਲ ਹੋਇਓ ਕਰਨ ਜੀ।
ਇੱਕ ਮਿੰਟ।
ਭਾਈ, ਥੋੜਾ ਪਿੱਛੇ ਆਇਓ, ਵਾਈਟ ਵਾਈਟ ਆ ਥੋੜਾ।
ਇੱਕ ਮਿੰਟ।
ਪੰਜਾਬ ਦੇ ਪ੍ਰਧਾਨ ਸਾਹਿਬ ਆਏ ਆ ਤੇ ਅਸ਼ਵਨੀ ਜੀ ਆਏ ਰੋਪੜ ਤੋਂ, ਸਾਰੀ ਟੀਮ ਆਈ ਹੈ ਸ਼ਿਵ ਸੈਨਾ ਦੀ। ਮੈਂ ਦਿਲ ਦੀ ਗਹਿਰਾਈਆਂ ਤੋਂ ਆਪਣੇ ਵੱਲੋਂ, ਵਾਲਮੀਕ ਸਭਾ ਰਜਿਸਟਰ ਮੋਰਿੰਡਾ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਬਹੁਤ ਸੋਚ ਦੇ ਨਾਲ ਸਾਡਾ ਵੀਰ ਔਰ ਮਹੰਤ ਜੀ ਇਹਨਾਂ ਦੇ ਨਾਲ 24 ਘੰਟੇ ਤਤਪਰ ਰਹਿੰਦੇ ਆ ਔਰ ਸਾਡੇ ਨਾਲ ਮਿਲ ਕੇ ਸਮਾਜ ਦੀ ਬਹੁਤ ਵਧੀਆ ਸੇਵਾ ਕਰਦੇ ਆ। ਚਾਹੇ ਗਰੀਬ ਕੁੜੀਆਂ ਦੇ ਵਿਆਹ ਹੋਣ, ਜਿਵੇਂ ਕਿ ਵੀਰ ਨੇ ਦੱਸਿਆ, ਚਾਹੇ ਕੋਈ ਮੈਡੀਸਨ ਦੀ, ਦਵਾਈ ਦੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ ਤੇ ਸਾਡਾ ਮੰਦਿਰ ਬਣਦਾ। ਮੈਂ ਇਹਨਾਂ ਕੋਲ, ਮਹੰਤ ਜੀ ਕੋਲ ਸੱਦਾ ਪੱਤਰ ਦੇਣ ਗਿਆ, ਇਹਨਾਂ ਨੇ ਇੱਕ ਮਿੰਟ 'ਚ ਕਹਿ ਦਿੱਤਾ ਵੀ ਜੋ ਮੂਰਤੀ ਦੀ ਸੇਵਾ ਅਸੀਂ ਕਰਾਂਗੇ। ਕਹਿਣ ਤੋਂ ਭਾਵ ਇਹ ਹਰੇਕ ਟਾਈਮ ਹਰ ਸਮੇਂ ਤਤਪਰ ਤਿਆਰ ਰਹਿੰਦੇ ਆ। ਮੈਂ ਪ੍ਰਧਾਨ ਜੀ ਦਾ ਦਿਲ ਦੀ ਗਹਿਰਾਈਆਂ ਤੋਂ ਸਾਰੀ ਸ਼ਿਵ ਸੈਨਾ ਦਾ ਧੰਨਵਾਦ ਕਰਦਾ। ਰੋਪੜ ਤੋਂ ਅਸ਼ਵਨੀ ਜੀ, ਇਹਨਾਂ ਨਾਲ ਵੀ ਮੇਰਾ ਲਿੰਕ ਰਹਿੰਦਾ ਹੈ। ਤੇ ਇਹਨਾਂ ਨੇ ਬਹੁਤ ਚੰਗੀ ਸੋਚ ਨਾਲ ਇਹ ਸਾਡੇ ਵੀਰ ਨੂੰ ਬਣਾਇਆ। ਅਸੀਂ ਵੀ ਆਸ ਕਰਦੇ ਹਾਂ ਮੇਰਾ ਵੀਰ ਤੁਹਾਡੀ ਜੋ ਇਸ ਸੰਸਥਾ ਦੀ ਸੇਵਾ ਵੱਧ ਚੜ੍ਹ ਕੇ ਕਰੂਗਾ। ਮੈਂ ਦੁਬਾਰਾ ਫੇਰ ਸ਼ਹਿਰ ਨਿਵਾਸੀਆਂ ਦਾ, ਮੋਰਿੰਡੇ ਦੀ ਸਮੂਹ ਪ੍ਰੈਸ ਦਾ, ਸਾਰੇ ਵੀਰਾਂ ਦਾ, ਮਾਤਾਵਾਂ ਦਾ, ਭੈਣਾਂ ਦਾ, ਮਹੰਤ ਜੀ ਦਾ, ਨਾਇਕ ਜੀ ਦਾ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ ਕਿ ਤੁਸੀਂ ਚੰਗੀ ਸੋਚ ਨਾਲ ਸਾਡੇ ਵੀਰ ਨੂੰ ਬਣਾਇਆ ਹੈ। ਔਰ ਅਸੀਂ ਵੀ ਤੁਹਾਨੂੰ ਆਸ ਦਵਾਉਂਦੇ ਹਾਂ ਕਿ ਵੀਰ ਵੱਧ ਚੜ੍ਹ ਕੇ ਤੁਹਾਡੀ ਸੇਵਾ ਕਰੂਗਾ। ਹਰ ਹਰ ਮਹਾਦੇਵ।